ਅਕਾਲੀ ਦਲ ਦੀ ਸਰਕਾਰ ਬਣੇ, ਜਿਹੜੀਆਂ ਆਟਾ ਦਾਲ ਦੀ ਸਕੀਮ, ਪੈਨਸ਼ਨ ਤੇ ਸ਼ਗਨ ਸਕੀਮ ਤੇ ਗਰੀਬ ਬੱਚਿਆਂ ਨੂੰ ਜਿਹੜੇ ਵਜ਼ੀਫੇ ਦਿੱਤੇ ਗਏ ਨੇ, ਇਹ ਸਾਰੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਸ਼ੁਰੂ ਹੋਏ ਸੀ ਤੇ ਹੁਣ ਵੱਖ-ਵੱਖ ਨਾਵਾਂ ਵਿੱਚ ਬਦਲ ਕੇ ਉਹਨੂੰ ਸਰਕਾਰਾਂ ਦੇ ਵੀ ਨਹੀਂ ਰਹੀਆਂ, ਲਗਭਗ ਸਾਰੇ ਖਤਮ ਕਰਤੀਆਂ। ਦੂਜੀ, ਸਾਰੇ ਪੰਜਾਬ ਵਿੱਚ ਸੜਕਾਂ ਦਾ ਜਾਲ, ਜਿਹੜੀ ਅੱਜ ਇੱਥੋਂ ਅਸੀਂ 2, 2.25 ਘੰਟੇ 'ਚ ਦਰਬਾਰ ਸਾਹਿਬ ਚਲੇ ਜਾਂਦੇ ਹਾਂ, ਸਾਰੇ ਪੰਜਾਬ ਦਾ ਰੂਟ ਅੱਧਾ ਟਾਈਮ ਦੇ ਵਿੱਚ ਆਪਾਂ ਕੱਢ ਸਕਦੇ ਹਾਂ। ਤੇ ਦੂਜਾ, ਸਾਰੀ ਜਿਹੜੀ ਏਅਰ ਕਨੈਕਟੀਵਿਟੀ ਆ, ਇਹ ਵੀ ਸਾਡੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੀ ਸੀ। ਸਾਰੀਆਂ ਵਿਰਾਸਤ ਖਾਲਸਾ ਲਾ ਲਓ ਜਾਂ ਯਾਦਗਾਰਾਂ ਨੇ, ਜਿਹੜੀਆਂ ਵਾਰ ਮੈਮੋਰੀਅਲ ਯਾਦਗਾਰ ਆ, ਇਹ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਸੀ। ਪਿੰਡਾਂ ਦੇ ਵਿੱਚ ਆਪਣੇ ਮੋਟਰਾਂ ਦੇ ਫ੍ਰੀ ਦੇ ਬਿਜਲੀ ਦੇ ਬਿੱਲ ਤੇ ਹੋਰ ਜਿਹੜੀਆਂ ਸਹੂਲਤਾਂ, ਹਸਪੀਟਲ ਲਾ ਲਓ, ਸਾਡੇ ਇਲਾਕੇ ਵਿੱਚ ਹੀ ਦੇਖ ਲਓ ਕਿੱਡੇ ਕਿੱਡੇ ਹਸਪੀਟਲ ਸੀ ਜਿਹੜੇ ਅੱਜ ਵਿਹਲੇ ਪਏ ਨੇ, ਡਾਕਟਰ ਨਹੀਂ ਹੈਗੇ। ਇਹ ਸਾਰੇ ਪੰਜਾਬੀ ਇਹ ਗੱਲ ਨੂੰ ਤਰਸ ਰਹੇ ਨੇ ਕਿ ਕਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਤੇ ਅਸੀਂ ਦੁਬਾਰਾ ਸਾਰੀਆਂ ਚੀਜ਼ਾਂ ਦਾ ਆਨੰਦ ਮਾਣ ਸਕੀਏ।